আমি যে স্বপ্ন মুকুলে তার কাপড় আছে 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 তার কাপড

ਸਿਗਨ ਅੰਨੀਸ ਤੈਨੂੰ ਤੁੰਦਾ ਕੀ ਕਰੂ ਬੀਤੀ ਉਹ ਦੋਲਬਾਇਰਾ ਹੀ ਖਿਸੀ ਹੀ ਗਈ ਨਾ ਇੱਕ ਟੇ ਹੀ ਨੰਬਰ ਆ ਰਹੇ ਨੇ ਹੰਤਰੇ ਮਗਰ ਮੈਂ ਤਾਂ ਕੀ ਕਰੂ ਕੀ ਨਹਿ ਦੇ ਕਿ ਨਹਿ ਦੇ ਰਤੀ ਰੇਸ਼ੀ ਚੁੰਜੀ ਮੈਂ ਲੇ ਕਰੂ ਉਹ ਬਦਨ ਹੀ ਕੀ ਕਰੂ ਮੈਰਾ ਵਰ ਦੂ ਹਾਂ ਗਾਣਾ ਦੂ